ਹਾਂਜੀ ਬੇਟੇ, ਆਪਾਂ ਨਾ ਅੱਜ ਜਮਾਤ ਅੱਠਵੀਂ ਦਾ ਬਹੁਭੁਜ ਦਾ ਸਵਾਲ ਕਰਨ ਜਾ ਰਹੇ ਹਾਂ। ਇਹਨੂੰ ਧਿਆਨ ਨਾਲ ਸਮਝ ਲਿਓ। A B ਰੇਖਾ ਤੇ ਸਧਾਰਨ ਵਿਧੀ ਨਾਲ ਕੋਈ ਸਮ ਬਹੁਭੁਜ ਬਣਾਉਣੀ ਆ। ਹੁਣ ਸਮ ਬਹੁਭੁਜ ਜਿਹੜੀ ਆ ਉਹ ਪੰਜ ਭੁਜ, ਛੇ ਭੁਜ, ਸੱਤ ਭੁਜ, ਅੱਠ ਭੁਜ ਕੋਈ ਵੀ ਹੋ ਸਕਦੀ, ਠੀਕ ਆ। ਇਹਦੇ ਲਈ ਤੁਸੀਂ ਕੀ ਕਰਨਾ, ਸਭ ਤੋਂ ਪਹਿਲੇ ਨੰਬਰ ਤੇ A B ਰੇਖਾ ਲੈ ਲੈਣੀ ਆ। ਆਪਾਂ ਕਿੰਨੀ ਲਈ ਆ? ਚਾਰ ਸੈਂਟੀਮੀਟਰ। ਹੁਣ ਆਪਾਂ A B ਰੇਖਾ ਦਾ ਪ੍ਰਕਾਰ ਨਾਲ ਅੱਧ ਕਰਾਂਗੇ। A ਤੇ ਪ੍ਰਕਾਰ ਰੱਖਣੀ ਆ, ਅੱਧ ਨਾਲੋਂ ਵੱਧ ਪ੍ਰਕਾਰ ਖੋਲ੍ਹ ਕੇ ਚਾਪ ਲਾ ਦੇਣੀ ਆ। ਫਿਰ B ਤੇ ਪ੍ਰਕਾਰ ਰੱਖੋ, ਅੱਧ ਨਾਲੋਂ ਵੱਧ ਪ੍ਰਕਾਰ ਖੋਲ੍ਹ ਕੇ ਚਾਪ ਲਾ ਦਿਓ। ਇਹ ਜਿੱਥੇ ਦੋਨੋਂ ਬਿੰਦੂ ਆਪਸ ਵਿੱਚ ਕੱਟਦੇ ਨੇ ਉੱਥੋਂ ਸਕੇਲ ਦੇ ਨਾਲ, ਫੁੱਟੇ ਦੇ ਨਾਲ ਸਿੱਧੀ ਲਾਈਨ ਖਿੱਚ ਲਓ, ਠੀਕ ਆ। ਕਿਉਂਕਿ A B ਰੇਖਾ ਤੇ ਸਧਾਰਨ ਵਿਧੀ ਨਾਲ ਕੋਈ ਵੀ ਸਮਭੁਜ ਕਿਹਾ ਵਾ, ਮਤਲਬ ਕਿ ਇਹਨਾਂ ਚਾਰਾਂ ਵਿੱਚੋਂ ਕੋਈ ਵੀ ਆਪਾਂ ਬਣਾ ਸਕਦੇ ਹਾਂ ਨਾ। ਹਾਂ, ਅੱਗੇ ਵੀ ਵਧਾ ਸਕਦੇ ਹਾਂ, ਨੌ ਭੁਜ, ਦਸ ਭੁਜ, ਜਿੰਨੀਆਂ ਮਰਜ਼ੀ ਭੁਜਾਵਾਂ ਕੱਟੀ ਚਲੋ, ਕਿਉਂਕਿ ਤਰੀਕਾ ਇੱਕੋ ਹੀ ਹੈ ਸਧਾਰਨ ਵਿਧੀ ਦਾ। ਹੁਣ ਇਹ ਸਾਡੇ ਕੋਲ ਆ ਗਿਆ ਬਿੰਦੂ O। ਇਸ O ਬਿੰਦੂ ਤੇ ਪ੍ਰਕਾਰ ਦੀ ਸੂਈ ਰੱਖ ਕੇ ਇੱਥੇ ਤੱਕ ਪ੍ਰਕਾਰ ਖੋਲੋ A ਬਿੰਦੂ ਜਿੰਨੀ ਤੇ ਅਰਧ ਚੱਕਰ ਲਾ ਦਿਓ, ਠੀਕ ਆ। ਇਹ ਅਰਧ ਚੱਕਰ ਦੇ ਉੱਤੇ ਬਿੰਦੂ ਆ ਗਿਆ P। ਹੁਣ A ਜ A ਤੇ ਪ੍ਰਕਾਰ ਰੱਖੋ, B ਜਿੰਨੀ ਪ੍ਰਕਾਰ ਖੋਲ੍ਹ ਕੇ ਚਾਪ ਲਾ ਦਿਓ, B ਤੇ ਪ੍ਰਕਾਰ ਰੱਖੋ, A ਜਿੰਨੀ ਪ੍ਰਕਾਰ ਖੋਲ੍ਹ ਕੇ ਚਾਪ ਲਾ ਦਿਓ। ਜਿੱਥੇ ਇਹ ਦੋਨੇ ਚ ਬਿੰਦੂ ਮਿਲਦੇ ਆ ਉਹ ਬਿੰਦੂ ਆ ਗਿਆ ਸਾਡੇ ਕੋਲੇ R। ਹੁਣ ਆਪਾਂ ਆਹ ਬਿੰਦੂ P ਆ ਗਿਆ, ਆਹ ਬਿੰਦੂ R ਆ ਗਿਆ, ਠੀਕ ਹੈ। ਇਹਨਾਂ ਦਾ ਸਮਝ ਗਿਆ ਨਾ ਤੁਸੀਂ। ਹੁਣ ਇੱਥੇ P ਬਿੰਦੂ ਤੇ ਪ੍ਰਕਾਰ ਰੱਖ ਕੇ ਇੱਧਰ ਨੂੰ ਚਾਪ ਲਾ ਦਿਓ, R ਬਿੰਦੂ ਤੇ ਪ੍ਰਕਾਰ ਰੱਖ ਕੇ ਇੱਧਰ ਨੂੰ ਚਾਪ ਲਾ ਦਿਓ। ਯਾਨੀ P ਤੋਂ ਲੈ ਕੇ ਜਿਹੜੀ R ਤੱਕ ਦੀ ਰੇਖਾ ਵਾ ਇਹਦਾ ਵੀ ਅੱਧ ਕਰਨਾ, ਇਹ ਅੱਧ ਹੋ ਗਿਆ ਆਪਣੇ ਕੋਲੇ Q ਬਿੰਦੂ ਤੇ, ਠੀਕ ਆ। ਹੁਣ ਆਪਣੇ ਕੋਲ P ਤੋਂ ਲੈ ਕੇ Q ਬਰਾਬਰ Q R, ਜਿੰਨੀ P ਤੋਂ Q ਆ ਉਨੀ ਹੀ Q R ਆ। ਉਨੀ ਹੀ ਆਪਾਂ R ਬਿੰਦੂ ਤੋਂ ਅੱਗੇ S ਕੱਟ ਲਓ ਔਰ ਅੱਗੇ S ਤੋਂ T ਕੱਟ ਲਓ, ਠੀਕ ਆ। ਹੁਣ ਜਿਹੜਾ ਬਿੰਦੂ ਸਾਡਾ R ਵਾਲਾ, ਇਹਦੇ ਨਾਲ ਬਣਨੀ ਆ ਸਾਡੀ ਛੇ ਭੁਜ।
ਕਿਵੇਂ? ਇਸ ਆਰ ਬਿੰਦੂ ਤੇ ਪ੍ਰਕਾਰ ਰੱਖੋ, A ਜਿੰਨੀ ਪ੍ਰਕਾਰ ਦੀ ਚਾਪ ਖੋਲੋ, ਇਸ ਤਰ੍ਹਾਂ ਆਰ ਬਿੰਦੂ ਤੇ ਪ੍ਰਕਾਰ ਰੱਖੋ, ਆਰ ਤੇ ਪ੍ਰਕਾਰ ਰੱਖੋ, A ਜਿੰਨੀ ਪ੍ਰਕਾਰ ਖੋਲੋ, ਖੋਲੇ, ਲਾ ਦਿਓ ਚਾਪ, ਅਰਧ ਚੱਕਰ ਦੀ ਤਰ੍ਹਾਂ ਚਾਪ ਲਾ ਦਿਓ, ਲਾਤੀ ਇੱਥੇ ਤੱਕ। ਹੁਣ ਇਹ ਤੋਂ ਬਾਅਦ A B ਦੇ ਬਰਾਬਰ ਆ ਜਿਹੜੀ A B ਆ ਇਹਦੇ ਬਰਾਬਰ ਇਹਦੇ ਤੇ ਭੁਜਾਵਾਂ ਕੱਟ ਲਓ। ਠੀਕ ਆ, ਕੱਟ ਲਈਆਂ। ਹੁਣ ਇਹਨਾਂ ਨੂੰ ਭੁਜਾਵਾਂ ਨੂੰ ਮਿਲਾ ਦਿਓ ਤੇ ਸਾਡੇ ਕੋਲੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਭੁਜ ਬਣ ਗਏ। ਸਾਰੀਆਂ ਭੁਜਾਵਾਂ ਕਿੰਨੇ ਕਿੰਨੇ ਸੈਂਟੀਮੀਟਰ ਆ? ਚਾਰ ਚਾਰ ਸੈਂਟੀਮੀਟਰ। ਠੀਕ ਆ। ਅੱਛਾ, ਹੁਣ ਤੁਸੀਂ ਚਾਹੁੰਦੇ ਹੋ ਵੀ ਸੱਤ ਭੁਜ ਬਣਾ ਲਈਏ, ਹੈ ਨਾ? ਸੱਤ ਭੁਜ ਬਣਾ ਲਓ। ਉਹਦੇ ਲਈ ਕੀ ਤਰੀਕਾ ਰੱਖੋਗੇ? ਆ ਜਿਹੜਾ ਐਸ ਬਿੰਦੂ ਆ, ਐਸ ਬਿੰਦੂ ਆ ਜਿਹੜਾ ਆਪਾਂ ਆਰ ਤੋਂ ਐਸ ਕੱਟਿਆ ਵਾ, ਉਹ ਐਸ ਬਿੰਦੂ ਤੇ ਪ੍ਰਕਾਰ ਰੱਖਾਂਗੇ, ਏ ਜਿੰਨੀ ਪ੍ਰਕਾਰ ਖੋਲਾਂਗੇ, ਉਹਦੇ ਫੇਰ ਚਾਪ ਲਾ ਦਾਂਗੇ, ਉਹਦੇ ਉੱਤੇ ਆਪਾਂ ਏ ਬੀ ਦੇ ਬਰਾਬਰ ਭੁਜਾਵਾਂ ਕੱਟ ਲਾਂਗੇ। ਇੱਦਾਂ ਹੀ ਹੁਣ ਤੁਸੀਂ ਪੰਜ ਭੁਜ ਬਣਾਉਣੀ ਆ ਤਾਂ ਇਹਦੇ ਵਿੱਚ ਸਾਡੇ ਕੋਲੇ ਅੰਦਰ ਸਾਡੇ ਕੋਲ ਚਾਪ ਲੱਗ ਗਈ। ਠੀਕ ਆ। ਹੁਣ ਏ ਬੀ ਦੇ ਬਰਾਬਰ ਹੀ ਇੱਥੇ ਇਹਦੇ ਵਿੱਚ ਭੁਜਾ ਕੱਟ ਲਾਂਗੇ। ਇਹਨੂੰ ਸਕੇਲ ਨਾਲ ਮਿਲਾ ਦਾਂਗੇ। ਹੁਣ A B C D E ਇਹ ਪੰਜ ਭੁਜ ਬਣ ਗਏ। ਇਹਦੀ ਭੁਜਾ ਹੈ ਤਾਂ ਆਪਣੇ ਕੋਲ ਚਾਰ ਸੈਂਟੀਮੀਟਰ ਆ, ਠੀਕ ਆ। ਇਹਦਾ ਤਰੀਕਾ ਉਹੀ ਆ, ਬਸ ਇੱਕ ਪੁਆਇੰਟ ਹੀ ਸਮਝ ਲੈਣੇ ਆ ਵੀ ਜਿਹੜਾ ਇੱਥੋਂ ਕੱਟਣਾ ਵਾ ਉਹ ਠੀਕ ਕੱਟਿਆ ਜਾਵੇ, ਠੀਕ ਆ। ਇੱਥੇ O ਤੇ ਰੱਖ ਕੇ ਆਹ ਚ ਅਰਧ ਚੱਕਰ ਲਾ ਲਿਆ, A ਤੇ ਰੱਖ ਕੇ ਇੱਧਰ ਚਾਪ ਲਾ ਲਈ, B ਤੇ ਰੱਖ ਕੇ ਇੱਧਰ ਚਾਪ ਲਾ ਲਈ, ਇਹਦਾ ਅੱਧ ਕਰ ਲਿਆ। ਬਸ ਇੱਥੋਂ ਸ਼ੁਰੂ ਹੋ ਜਾਂਦੀ ਆ। ਆਹ ਪੰਜ, ਆਹ ਛੇ, ਇੰਨਾ ਅੱਗੇ ਕੱਟ ਲਓ ਸੱਤ, ਇੰਨਾ ਹੀ ਅੱਗੇ ਕੱਟ ਲਓ ਅੱਠ, ਠੀਕ ਆ। ਅਤੇ ਸਾਰੀਆਂ ਭੁਜਾਵਾਂ ਦਾ ਫਿਰ ਉਸੇ ਤਰੀਕੇ ਨਾਲ ਨਾਪ ਲਿਖ ਦਿਓ, ਕਿਉਂਕਿ ਸਾਮਾ ਸਾਮਾ ਦਾ ਮਤਲਬ ਤਾਂ ਹੁੰਦਾ ਵਾ ਸਾਰੀਆਂ ਹੀ ਚਾਰ ਚਾਰ ਸੈਂਟੀਮੀਟਰ, ਠੀਕ ਆ। ਉੱਦਾਂ ਹੀ ਇਹਨਾਂ ਦੇ ਨਾਮ ਵੀ ਲਿਖ ਦਿਓ। C D E F, ਠੀਕ ਹੈ, ਇਹ ਜੀ। ਛੇ ਭੁਜ ਲਈ ਐਫ ਤੱਕ, ਸੱਤ ਦੇ ਲਈ ਜੀ ਤੱਕ। ਹੁਣ ਬੇਟੇ ਇਹਨੂੰ ਬਣਾ ਕੇ ਦੇਖੋ, ਫਿਰ ਸਮਝ ਲੱਗੂ ਤੁਹਾਨੂੰ।